ਭੋਗਾਂ ਤੇ ਵਿਆਹ ਸ਼ਾਦੀਆਂ ਦੇ ਵਿੱਚ, ਕਿਉਂਕਿ ਕੜਾਹੀਆਂ ਨੂੰ ਹੁਣ ਇੱਟਾਂ ਨਾਲ ਤਾਂ ਮਾਂਜਦੇ ਨਹੀਂ ਹੈਗੇ।
ਹਾਂਜੀ। ਨਹੀਂ ਮਾਂਜਦੇ, ਪਹਿਲਾਂ ਰਹੀ ਨਹੀਂ।
ਠੀਕ ਹੈ ਨਾ? ਇਹੀ ਚੀਜ਼ ਨਾਲ ਜ਼ਿਆਦਾ ਲੋਕ ਯੂਜ਼ ਕਰ ਰਹੇ ਨੇ।
ਹਾਂਜੀ।
ਹੁਣ ਉੱਥੇ ਕੰਮ ਕਰਨ ਦਾ ਪ੍ਰੈਸ਼ਰ ਵੀ ਹੁੰਦਾ, ਜਿਹੜੇ ਅ, ਨੌਕਰ ਵਗੈਰਾ ਕੰਮ ਕਰਦੇ ਨੇ, ਤੇ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ।
ਹਾਂਜੀ। ਹਾਂਜੀ।
ਅਸੀਂ ਆਪਦੀ ਵਿਆਹ ਸ਼ਾਦੀ ਦੇ ਬੜੇ ਚਾਅ ਦੇ ਨਾਲ ਵਧੀਆ ਵਧੀਆ ਸਵਾਦਿਸ਼ਟ ਖਾਣੇ ਖਾ ਰਹੇ ਹੁੰਦੇ ਹਾਂ।
ਖਾ ਰਹੇ ਨੇ।
ਤੇ ਅਸਲ ਮੇ ਅਗਰ ਜੇ ਇਸ ਦੇ ਟੋਟੇ ਸਾਡੇ ਕਿਸੇ ਵੀ ਇਨਸਾਨ ਦੇ ਸਰੀਰ ਦੇ ਅੰਦਰ ਚਲੇ ਜਾਣ, ਤਾਂ ਆਪਾਂ ਡੰਗਰਾਂ ਦਾ ਤਾਂ ਸੋਚਦੇ ਹਾਂ ਜੀ ਸਾਡਾ ਡੰਗਰ ਲੋਹੇ ਨਾਲ ਮਰ ਗਿਆ, ਠੀਕ ਹੈ, ਪਰ ਤੁਸੀਂ ਇਹ ਸੋਚੋ ਵੀ ਜੇ ਸਾਡੇ ਡ- ਅੰਦਰ ਚਲੇ ਜਾਂਦੇ ਨੇ, ਬੜੀਆਂ ਹੁਣ ਇਨਵੈਸਟੀਗੇਟਿਵ ਰਿਪੋਰਟਾਂ ਆ ਰਹੀਆਂ ਨੇ ਪੀਜੀਆਈ ਵਗੈਰਾ ਤੋਂ, ਹੋਰ ਥਾਂ ਤੋਂ, ਵੀ ਇੱਕ ਮਿਸਟੀਰੀਅਸ ਡੈਥ ਹੋ ਰਹੀ ਹੈ, ਅੰਦਰ ਬੰਦੇ ਦੇ ਇਨਫੈਕਸ਼ਨ ਫੈਲ ਰਹੀ ਹੈ।
ਹਾਂਜੀ। ਠੀਕ।
ਹੁਣ ਇਹਦਾ ਟੋਟਾ ਸਾਡੀਆਂ ਬਰੀਕ ਬਰੀਕ ਸਰੀਰ ਦੀਆਂ ਨਾੜੀਆਂ ਨੇ, ਉਹਦੇ ਵਿੱਚ ਇਹ ਜਦੋਂ ਚਲੇ ਜਾਂਦੇ ਨੇ ਤਾਂ ਆਮ ਸਕੈਨਿੰਗ 'ਚ ਵੀ ਨਹੀਂ ਆਉਂਦਾ ਹੈਗਾ।
ਨਾੜੀਆਂ ਨੇ, ਠੀਕ ਹੈ।
ਹਾਂਜੀ, ਇਸ ਕਰਕੇ ਜਿਹੜਾ ਇਹ ਹੈਗਾ ਨਾ।